ਫ਼ਾਜ਼ਿਲਕਾ ਦੇ ਪਿੰਡ ਗੱਟੀ ਨੰਬਰ 1 ਦੇ ਕਿਸਾਨ ਅਮਰਜੀਤ ਸਿੰਘ ਲਈ ਕੁਦਰਤੀ ਆਫਤ ਅਤੇ ਗੰਭੀਰ ਬਿਮਾਰੀ ਨੇ ਇੱਕ ਵੱਡੀ ਮੁਸ਼ਕਲ ਖੜ੍ਹੀ ਕਰ ਦਿੱਤੀ ਹੈ। ਹੜ੍ਹਾਂ ਦੇ ਕਾਰਨ ਉਹਨਾਂ ਦੇ ਘਰ ਅਤੇ ਫਸਲਾਂ ਦਾ ਨੁਕਸਾਨ ਹੋਇਆ ਅਤੇ ਹੁਣ ਗੁਰਦਿਆਂ ਦੀ ਬਿਮਾਰੀ ਕਾਰਨ ਉਹਨਾਂ ਦੀ ਆਰਥਿਕ ਤੰਗੀ ਵੀ ਵੱਧ ਗਈ ਹੈ। ਅਮਰਜੀਤ ਸਿੰਘ ਨੇ ਦੱਸਿਆ ਕਿ ਉਹ ਗੁਰਦਿਆਂ ਦੀ ਬਿਮਾਰੀ ਤੋਂ ਪੀੜਿਤ ਹਨ ਅਤੇ ਉਹਨਾਂ ਦਾ ਇਲਾਜ ਕਰਨ ਲਈ 15 ਤੋਂ 16 ਲੱਖ ਰੁਪਏ ਖਰਚ ਹੋ ਚੁੱਕੇ ਹਨ। ਹੁਣ ਤੱਕ ਘਰ ਦਾ ਸੋਨਾ ਅਤੇ ਹੋਰ ਕੀਮਤੀ ਸਮਾਨ ਵੀ ਵਿਕ ਚੁੱਕੇ ਹਨ, ਪਰ ਪੈਸਿਆਂ ਦੀ ਘਾਟ ਕਾਰਨ ਇਲਾਜ ਰੁਕ ਚੁੱਕਿਆ ਹੈ। ਸਰਕਾਰੀ ਹਸਪਤਾਲਾਂ ਵਿੱਚ ਜਾ ਕੇ ਵੀ ਉਹਨਾਂ ਨੂੰ ਮਾਹਿਰ ਡਾਕਟਰਾਂ ਅਤੇ ਸਹੂਲਤਾਂ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਮੰਗ ਕੀਤੀ ਹੈ ਤਾਂ ਜੋ ਉਹ ਇਲਾਜ ਕਰਵਾ ਸਕਣ ਅਤੇ ਆਪਣੀ ਜਾਨ ਬਚਾ ਸਕਣ।
ਨਾਮ ਮੇਰਾ ਅਮਰਜੀਤ ਸਿੰਘ ਹੈ, ਪਿੰਡ ਗੱਟੀ ਨੰਬਰ 1 ਹੈ। ਹੜ੍ਹ ਤੋਂ ਬਾਅਦ, ਹੜ੍ਹ ਤੋਂ ਪਹਿਲਾਂ ਵੀ ਮੈਂ ਤਾਂ ਬਿਮਾਰ ਸੀਗਾ, ਹੜ੍ਹ ਵਿੱਚ ਕੁਛ ਜ਼ਿਆਦਾ ਹੋ ਗਿਆ ਤੇ ਸਾਡੇ ਤਾਂ ਇਸ ਤੋਂ ਬਾਹਰ ਹੀ ਗਏ ਰਹੇ ਹਾਂ। ਇੱਥੇ ਤਾਂ ਪਾਣੀ ਰਿਹਾ ਸਾਰਾ ਕੁਝ, ਸਾਡਾ ਤਾਂ ਨੁਕਸਾਨ ਹੀ ਹੋ ਗਿਆ। ਮਕਾਨ ਵੀ ਪਾਟ ਗਏ ਤੇ ਫਸਲਾਂ ਵੀ ਨੁਕਸਾਨ ਹੋ ਗਈਆਂ ਸਾਡੀਆਂ ਤੇ ਸਾਨੂੰ ਤਾਂ ਅਜੇ ਕੁਛ ਨਹੀਂ ਮਿਲਿਆ। ਮੇਰੇ ਗੁਰਦਿਆਂ ਦਾ ਜੀ ਇਲਾਜ ਪੈਸਿਆਂ ਕਰਕੇ ਨਹੀਂ ਕਰਾਇਆ ਗਿਆ। ਪਹਿਲਾਂ ਕੋਈ ਹੈਗੇ ਸੀ ਮਾੜੇ ਮੋਟੇ ਭੈਣ ਭਾਈ ਕੋਲ ਠੱਗ ਠੁੱਗ ਤੇ ਲਾਏ ਨਾ, ਬਠਿੰਡੇ ਜਾਂਦੇ ਰਹੇ ਹਾਂ, ਉਹ ਕਿਰਾਇਆ ਜੀ ਪੂਰੇ ਹੋ ਜਾਂਦੇ ਨੇ, ਡਾਕਟਰ ਦੀ ਫੀਸਾਂ ਬੜੀਆਂ ਨੇ ਬਹੁਤ ਜ਼ਿਆਦਾ। ਸਰਕਾਰ ਕੋਈ ਇਹਦਾ ਧਿਆਨ ਨਹੀਂ ਦਿੱਤਾ।
ਸਰਕਾਰੀ ਹਸਪੀਟਲ ਇਲਾਜ ਨਹੀਂ ਹੋਇਆ?
ਨਹੀਂ ਹੋਇਆ ਜੀ।
ਗਏ ਸੀ ਸਰਕਾਰੀ ਹਸਪੀਟਲ?
ਗਏ ਸੀ ਅਸੀਂ, ਉਹ ਕਹਿੰਦੇ ਸਾਡੇ ਕੋਲ ਇਲਾਜ ਨਹੀਂ ਹੈਗਾ ਸਾਡੇ ਕੋਲ। ਵੀ ਗਏ ਸੀ ਇੱਦੋਂ ਜਦੋਂ ਪਾਣੀ ਆਇਆ ਸੀ, ਲੈ ਕੇ ਗਏ ਸੀ ਉੱਥੇ ਤੇ ਉਹਨਾਂ ਨੇ ਬਸ ਇੱਕ ਸੂਈ ਪੈਰ 'ਚ ਪਾਈ, ਸੂਈ ਪਾ ਕੇ ਤੇ ਕਹਿੰਦੇ ਬਸ ਡਾਕਟਰ ਹੈ ਨਹੀਂ ਗਾ ਤੇ ਪਿਆ ਰਹੋ। ਤੇ ਮੈਂ ਦਰਦ ਨਾਲ ਕਰਲਾਈ ਗਿਆ। ਮੈਂ ਕਿਹਾ ਬਈ ਇੰਨੀ ਕਰਨ ਨਾਲੋਂ ਜੇ ਕੋਈ ਟੀਕਾ ਟੂਕਾ ਲਾਣਾ ਤਾਂ ਲਾਓ, ਨਹੀਂ ਲਾਣਾ ਤਾਂ ਆਦੀ ਸੂਈ ਇਹ ਵੀ ਕੱਢ ਲਓ। ਮੈਂ ਕਿਹਾ। ਫਿਰ ਅਸੀਂ ਆ ਤੇ ਆਦੇ ਰਿਸ਼ਤੇਦਾਰ ਤੇ ਰਹੇ, ਫਿਰ ਅਸੀਂ ਪ੍ਰਾਈਵੇਟ ਇਲਾਜ ਕਰਾਇਆ ਭਾਨੂ ਪ੍ਰਤਾਪ ਤੋਂ ਤੇ ਉੱਥੋਂ ਮੰਨ ਲਿਆ ਸਾਡੀ ਦਵਾਈ ਚੱਲਦੀ ਰਹੀ, ਡਾਇਲਿਸਿਸ ਹੁੰਦੀ ਰਹੇ। ਤੇ ਜੇ ਬਠਿੰਡੇ ਜਾਂਦੇ ਹਾਂ ਤੇ ਗੱਡੀ 3-4 ਹਜ਼ਾਰ ਰੁਪਏ ਕਿਰਾਇਆ ਲੈ ਜਾਂਦਾ ਹੈ ਤੇ ਗੰਗਾ ਨਗਰ ਜਾਂਦੇ ਹਾਂ, ਉੱਥੇ ਵੀ ਇੰਨੇ ਲੱਗ ਜਾਂਦੇ ਨੇ ਤੇ ਇੱਥੇ ਜਾਂਦੇ ਹਾਂ, ਇੱਥੇ ਪ੍ਰਾਈਵੇਟ ਤੇ ਕਾਰਡ ਵੀ ਨਹੀਂ ਚੱਲਦਾ ਤੇ ਸਾਡਾ ਤਾਂ ਵੀ ਬਹੁਤ ਔਖਾ ਹੋ ਗਿਆ।
ਠਹਿਰੋ ਇੱਕ ਮਿੰਟ ਜੀ।
ਹੁਣ ਤਾਂ ਮੇਰਾ ਇਲਾਜ ਵੀ ਬੰਦ ਹੋ ਗਿਆ। ਉਹ ਕਹਿੰਦੇ ਨੇ ਸਾਡੇ ਕੋਲ ਪੱਟ 'ਚ ਸੂਈ ਲਾਉਣ ਵਾਸਤੇ।